ਤੇ ਉਧਰ ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਵਿਖੇ ਖੇਤਾਂ ਦੇ ਵਿੱਚ ਨਹਿਰਾਂ ਦਾ ਪਾਣੀ ਪਹੁੰਚ ਗਿਆ ਤੇ ਨਹਿਰਾਂ ਦਾ ਪਾਣੀ ਪਹੁੰਚਣ ਦੇ ਉੱਤੇ ਕਿਸਾਨ ਨੇ ਜਿਹੜੇ ਹੁਣ ਭੰਗੜਾ ਪਾਉਂਦੇ ਨਜ਼ਰ ਆ ਰਹੇ ਨੇ। ਸੋ ਮੁੱਖ ਮੰਤਰੀ ਭਗਵੰਤ ਮਾਨ ਦੀ ਫੋਟੋ ਲਗਾ ਕੇ ਕਿਸਾਨ ਵੱਲੋਂ ਭੰਗੜਾ ਜਿਹੜਾ ਪਾਇਆ ਜਾ ਰਿਹਾ ਹੈ। ਸੋ ਸੂਬੇ ਭਰ ਦੇ ਵਿੱਚ ਜਿੱਥੇ ਝੋਨੇ ਦੀ ਬਿਜਾਈ ਦਾ ਕੰਮ ਸ਼ੁਰੂ ਹੋ ਗਿਆ, ਉੱਥੇ ਹੀ ਜ਼ਿਲ੍ਹਾ ਸੰਗਰੂਰ ਦੇ ਵਿੱਚ ਵੀ ਝੋਨੇ ਦੀ ਫਸਲ ਲੱਗਣੀ ਸ਼ੁਰੂ ਹੋ ਚੁੱਕੀ ਹੈ। ਤੇ ਸੂਬੇ ਭਰ ਦੇ ਵਿੱਚ ਜਿੱਥੇ ਮਾਨ ਸਰਕਾਰ ਨੇ 11 ਤਾਰੀਖ ਨੂੰ ਸੂਏ ਅਤੇ ਕੱਸੀਆਂ ਦੇ ਵਿੱਚ ਪਾਣੀ ਪਹੁੰਚਾਉਣ ਬਾਰੇ ਕਿਹਾ ਸੀ, ਉੱਥੇ ਹੀ 15 ਤਰੀਕ ਤੋਂ ਮੋਟਰਾਂ ਦੀ ਲਾਈਟ ਦੀ ਸ਼ੁਰੂਆਤ ਕੀਤੀ ਗਈ। ਤੇ ਨਾਲ ਹੀ ਇਸ ਉਪਰਾਲੇ ਨੂੰ ਦੇਖਦੇ ਹੋਏ ਜ਼ਿਲ੍ਹਾ ਸੰਗਰੂਰ ਦੇ ਕਿਸਾਨ ਨੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੱਖਰੇ ਤਰੀਕੇ ਦੇ ਨਾਲ ਧੰਨਵਾਦ ਕੀਤਾ। ਤੇ ਇਹ ਕਿਸਾਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਤਸਵੀਰ ਲਗਾ ਕੇ ਨੱਚਦਾ ਦਿਖਾਈ ਦਿੱਤਾ ਤੇ ਮਾਨ ਦੀ ਫੋਟੋ ਖੇਤਾਂ ਦੇ ਵਿੱਚ ਲਾਈ ਗਈ ਤੇ ਭੰਗੜੇ ਪਾਏ ਗਏ ਤੇ ਨਾਲ ਹੀ ਆਪਣੀ ਖੁਸ਼ੀ ਜ਼ਾਹਿਰ ਕੀਤੀ ਗਈ ਹੈ। ਉੱਥੇ ਹੀ ਸੀਐਮ ਮਾਨ ਦਾ ਧੰਨਵਾਦ ਕੀਤਾ ਤੇ ਨਾਲ ਹੀ ਕਿਹਾ ਕਿ ਸਾਡੇ ਖੇਤ ਨੂੰ ਨਹਿਰੀ ਪਾਣੀ ਕਦੇ ਵੀ ਨਹੀਂ ਸੀ ਮਿਲਿਆ, ਪਰ ਜਦੋਂ ਦੀ ਮਾਨ ਸਰਕਾਰ ਸੱਤਾ ਦੇ ਵਿੱਚ ਆਈ ਹੈ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਨਹੀਂ ਆ ਰਹੀ, ਕਿਉਂਕਿ ਜਿਸ ਸਮੇਂ ਉਹਨਾਂ ਦੇ ਪਾਣੀ ਦੀ ਵਾਰੀ ਹੁੰਦੀ ਸੀ ਤਾਂ ਉਸ ਤੋਂ ਪਹਿਲਾਂ ਹੀ ਉਹਨਾਂ ਦੇ ਕੋਲ ਪਾਣੀ ਪਹੁੰਚ ਜਾਂਦਾ ਹੈ ਅਤੇ ਉਹ ਆਪਣਾ ਕੰਮ ਕਰਕੇ ਸਮੇਂ ਸਿਰ ਘਰੇ ਵੀ ਵਾਪਸ ਚਲੇ ਜਾਂਦੇ ਨੇ ਅਤੇ ਆਪਣੇ ਪਰਿਵਾਰ ਦੇ ਨਾਲ ਵਕਤ ਬਿਤਾ ਰਹੇ ਨੇ, ਕਿਉਂਕਿ ਹੁਣ ਉਹਨਾਂ ਨੂੰ ਕੋਈ ਵੀ ਪਰੇਸ਼ਾਨੀ ਨਹੀਂ, ਕਿਉਂਕਿ ਸੂਬੇ ਦੇ ਵਿੱਚ ਮਾਨ ਸਰਕਾਰ ਵੱਲੋਂ ਨਹਿਰਾਂ ਦੇ ਵਿੱਚ ਜਿੱਥੇ ਪਾਣੀ ਪਹੁੰਚਾ ਦਿੱਤਾ ਗਿਆ, ਉੱਥੇ ਹੀ ਬਿਜਲੀ ਵੀ ਨਿਰੰਤਰ ਦਿੱਤੀ ਜਾ ਰਹੀ ਹੈ ਅਤੇ ਸਾਰੀ ਸਾਰੀ ਰਾਤ ਲਾਈਟ ਨੂੰ ਉਡੀਕਦੇ ਖੇਤਾਂ ਦੇ ਵਿੱਚ ਹੀ ਪਹਿਲਾਂ ਸਮਾਂ ਲੰਘ ਜਾਂਦਾ ਸੀ, ਪਰ ਮਾਨ ਸਰਕਾਰ ਨੇ ਉਹਨਾਂ ਦੀ ਇਹ ਸਮੱਸਿਆ ਦੂਰ ਕਰ ਦਿੱਤੀ ਹੈ ਤੇ ਇਸ ਦਾ ਹੱਲ ਕਰਦਿਆਂ ਦਿਨ ਦੇ ਵੇਲੇ ਹੀ ਬਿਜਲੀ ਦਾ ਪ੍ਰਬੰਧ ਕਰ ਦਿੱਤਾ ਹੈ। ਸੋ ਅਨੋਖੀ ਤਸਵੀਰ ਕਿਸਾਨ ਦੀ ਸਾਹਮਣੇ ਹੀ ਹੈ, ਜਿੱਥੇ ਨਹਿਰੀ ਪਾਣੀ ਮਿਲ ਚੁੱਕਿਆ ਹੈ ਤੇ ਉੱਥੇ ਹੀ ਕਿਸਾਨ ਨੇ ਭਗਵੰਤ ਮਾਨ ਦੀ ਫੋਟੋ ਲਾ ਕੇ ਭੰਗੜੇ ਪਾਏ ਨੇ ਤੇ ਨਾਲ ਹੀ ਸੀਐਮ ਮਾਨ ਦਾ ਧੰਨਵਾਦ ਕੀਤਾ ਹੈ।
ਸਿੰਘ ਹੈ ਜੀ।
ਪ੍ਰਗਟ ਦੀ ਤਸਵੀਰ ਲਾਈ ਹੈ ਭਗਵੰਤ ਮਾਨ ਦੀ, ਕਿੰਨੀ ਕੁ ਖੁਸ਼ੀ ਹੋਈ ਹੈ?
ਸਾਨੂੰ ਤਾਂ ਬਹੁਤ ਖੁਸ਼ੀ ਹੈ ਜੀ, ਸਾਡੇ ਲਵੇ ਪਾਣੀ ਪਹੁੰਚਾਤਾ ਜੀ ਭਗਵੰਤ ਮਾਨ ਜੀ ਨੇ। ਸਾਨੂੰ ਤਾਂ ਇੰਨੀ ਖੁਸ਼ੀ ਹੋ ਰਹੀ ਜਿੰਨੀ ਕਹਿ ਦੋ ਜੀ, ਬਹੁਤ ਖੁਸ਼ੀ ਹੈ ਜੀ। ਝੋਨਾ ਹੁਣ ਲੱਗ ਰਿਹਾ ਦਿਨੇ ਦਿਨੇ, ਆਪਣਾ ਪਾਣੀ ਲਾ ਕੇ ਝੋਨਾ ਲਗਾ ਕੇ ਆਪਣਾ ਘਰੇ ਵਗ ਜਾਣੇ ਜੀ।
ਰਾਤ ਨੂੰ ਬਾਰੀ
ਮੈਂ ਕਹਿੰਦਾ ਰਾਤ ਨੂੰ 12-12 ਵਜੇ, 1 ਵਜੇ, ਕਿਤੇ 2 ਵਜੇ, 3 ਵਜੇ ਉੱਠਦੇ ਤੇ ਅਸੀਂ ਮੱਛਰਾਂ ਨੂੰ ਲੱਤਾਂ ਖਲਾਉਂਦੇ ਤੇ ਸਾਨੂੰ ਬਹੁਤ ਪਰੇਸ਼ਾਨੀ ਆਉਂਦੀ ਸੀ ਜੀ, ਕਿਤੇ ਲਾਈਟ ਨਹੀਂ ਆਈ ਸੀ ਜੀ। ਆਹ ਹੁਣ ਦੇਖੋ ਜੀ, ਇਹਦੇ ਰਾਤ ਸਾਨੂੰ ਲਾਈਟਾਂ ਆਉਣ ਲੱਗ ਗਈਆਂ ਜੀ। ਪਾਣੀ ਇਹ ਪਾਣੀ ਆਇਆ ਜੀ ਹੋ ਕੇ ਘੱਟੋ ਘੱਟ 30 ਸਾਲ ਵਾਂਗੂ।
ਬਾਅਦ ਪਾਣੀ ਆਇਆ ਇਸ ਤਾਂ ਹੀ ਭਗਵੰਤ ਮਾਨ ਦੀ ਫੋਟੋ ਨੱਚਦੇ ਵੀ ਨਜ਼ਰ
ਹਾਂ, ਤਾਂ ਹੀ ਲਾਈ ਹੈ ਜੀ। ਹਾਂ, ਮੈਂ ਕਹਿੰਦਾ ਖੁਸ਼ ਹੋ ਰਿਹਾ ਸਾਨੂੰ ਤਾਂ ਬਹੁਤ ਵਧੀਆ। ਹਾਂ ਜੀ, ਪੂਰੀਆਂ ਜੀ ਮੈਂ ਕਹਿੰਦਾ ਜੀ ਕਾਹਨੂੰ ਕਹਿਣਾ ਜੀ।
ਨਜ਼ਾਰੇ ਨੇ ਪੂਰੇ। ਕਦੇ ਸੋਚਿਆ ਨਹੀਂ ਭਗਵੰਤ ਮਾਨ ਵੀ ਇਦਾਂ ਦੇ ਕੰਮ
ਨਾ ਜੀ, ਕਦੇ ਵੀ ਨਹੀਂ ਸੋਚਿਆ ਜੀ ਵੀ ਕਦੇ ਪਾਣੀ ਇਸ ਤਰ੍ਹਾਂ ਆ ਜਾਊਗਾ।
ਸੂਏ ਜਮਾਂ ਟੁੱਟੇ ਪਏ ਤੇ ਜੀ, ਜਮਾਂ ਕਹਾ ਹੋਏ ਮੈਂ ਨਾ ਜੀ। ਹਾਂ ਤਾਂ ਕਦੇ ਐਵੇਂ ਨਹੀਂ ਪਤਾ ਜੀ ਵੀ ਪਾਣੀ ਕਦੇ ਸੂਏ 'ਚ ਪਹੁੰਚੂਗਾ, ਵੀਰੇ ਸਾਡੇ ਲਵੇ ਪਾਣੀ ਪਹੁੰਚੂਗਾ ਨਾ ਜੀ। ਹਾਂ ਤਾਂ ਬਹੁਤ ਵਧੀਆ ਜੀ, ਸ਼ੁਕਰ ਆ ਜੀ ਜਿਹੜਾ ਭਗਵੰਤ ਮਾਨ ਜੀ ਨੇ ਆਪਣੀ ਸਰਕਾਰ ਤੇ ਸਾਡੇ ਲਵੇ ਪਾਣੀ ਭੇਜਤਾ ਜੀ।
ਸਹੀ ਹੈ। ਤਾਂ
ਧੰਨਵਾਦ ਉਹਦਾ ਵੀਰ ਦਾ।
ਦੇਖੋ, ਮਾਨ ਸਾਹਿਬ ਦੀ ਫੋਟੋ ਇੱਕ ਖੁਸ਼ੀ ਨੂੰ ਜ਼ਾਹਰ ਕਰਨ ਦੇ ਲਈ ਲਾਈ ਹੈ ਕਿ ਜਿਹੜਾ ਪਾਣੀ ਹੈ ਆ ਟੇਲਾਂ ਤੇ ਮੈਂ ਸਮਝਦਾ ਵੀ ਓਵਰਫਲੋ ਹੋ ਕੇ ਚੱਲ ਰਿਹਾ ਹੈ। ਪਿੱਛੇ ਪਾਣੀ ਕਿਸੇ ਨੱਕੇ ਤੇ ਕਮੀ ਨਹੀਂ ਹੈਗੀ ਪਾਣੀ ਦੀ। ਇਹ ਵੱਡੇ ਸੂਇਆਂ ਚੋਂ ਆਖਰੀ ਸੂਆ ਹੈ ਜਿਹੜਾ ਕਾਕੜੇ ਪਿੰਡ ਦੀ ਹੱਦ ਤੇ ਆ ਕੇ ਸਮਾਪਤ ਹੁੰਦਾ ਹੈ। ਤਾਂ ਪਾਣੀ ਆਪਾਂ ਇੱਥੇ ਦੇਖ ਸਕਦੇ ਹਾਂ। ਇਸੇ ਤਰ੍ਹਾਂ ਆ ਜਿੰਨੇ ਵੀ ਸੂਏ ਦੇਖ ਲਓ ਤੁਸੀਂ, ਭਵਾਨੀਗੜ੍ਹ ਵਿੱਚ ਦੀ ਨਿਕਲਦਾ, ਉਸ ਤੋਂ ਪਿੱਛੇ ਆਲੂ ਅਰਖ ਵਿੱਚ ਦੀ ਦੋ ਸੂਏ ਨਿਕਲਦੇ ਨੇ, ਪਿੱਛੋਂ ਮਾਝੀ ਵਿੱਚ ਦੀ ਨਿਕਲਦੇ ਨੇ। ਇਸੇ ਤਰ੍ਹਾਂ ਹੀ ਸਾਰੇ ਦੇ ਸਾਰੇ ਜ਼ਿਮੀਂਦਾਰ ਆਪਣਾ ਸੂਇਆਂ ਦਾ ਪਾਣੀ ਲਾ ਕੇ, ਧਰਤੀ ਹੇਠਲਾ ਪਾਣੀ ਬਚਾ ਕੇ ਲਾਹਾ ਲੈ ਰਹੇ ਨੇ।
ਪਹਿਲਾਂ ਸੋਚਿਆ ਸੀ ਵੀ ਟੇਲਾਂ ਤੱਕ ਪਾਣੀ ਪਹੁੰਚੂਗਾ ਇਦਾਂ?
ਕਦੇ ਵੀ ਨਹੀਂ ਸੋਚਿਆ ਸੀ ਬਾਈ ਜੀ। ਆ ਜਿਹੜਾ ਸੂਆ ਆਪਾਂ ਦੇਖ ਰਹੇ ਹਾਂ, ਇੱਥੇ ਪੱਥਰ ਚੱਕਦੇ ਹੀ ਜਦੋਂ ਜ਼ਿਮੀਂਦਾਰ ਬਹਾਈ ਕਰਦਾ ਸੀ ਨਾ ਆਪਣੇ ਖੇਤਾਂ ਦੀ, ਇੱਟਾਂ ਚੱਕ ਚੱਕ ਕੇ ਬਾਹਰ ਕੱਢਦਾ ਸੀ, ਉਹਨਾਂ 'ਚ ਸੱਪਾਂ ਦੀਆਂ ਹੋਰ ਕੀੜੇ ਮਕੌੜਿਆਂ ਦੀਆਂ ਖੱਡਾਂ ਬਣ ਜਾਂਦੀਆਂ ਸੀ, ਉਜਾੜੇ ਬਣੇ ਪਏ ਸੀ, ਇੱਟਾਂ ਖਿੰਡੀਆਂ ਹੋਈਆਂ ਹੁੰਦੀਆਂ ਸੀ। ਉਹਨੂੰ ਇਹ ਸਫਾਈ ਕਰਦੇ ਰਹਿੰਦੇ ਸੀ ਵੀ ਇਹਦੇ 'ਚ ਕੁਝ ਆਉਣਾ ਤਾਂ ਹੈ ਨਹੀਂ, ਇੱਥੇ ਵਾਧੂ ਸਰਕਾਰਾਂ ਨੇ ਆਪਣੀਆਂ ਜ਼ਮੀਨਾਂ ਰੋਕ ਕੇ ਰੱਖੀਆਂ ਨੇ। ਕਿਸੇ ਕਦੇ ਮੈਂ ਕਹਿੰਦਾ ਵੀ ਸੁਪਨੇ 'ਚ ਵੀ ਨਹੀਂ ਸੀਗੇ ਇਹੋ ਜਿਹੀਆਂ ਗੱਲਾਂ।
ਤਾਂ ਕਿਸਾਨ ਨੂੰ ਇੱਕ ਵੱਡਾ ਲਾਭ ਦਿੱਤਾ ਹੈ।
ਬਿਲਕੁਲ, ਬਹੁਤ ਸਭ ਕਿਸਾਨ ਨੂੰ ਤਾਂ ਜਿਹੜਾ ਹੈਗਾ ਲਾਭ ਹੈਗਾ। ਦੇਖੋ, ਜੇ ਆਪਾਂ ਧਰਤੀ ਹੇਠਲਾ ਪਾਣੀ ਬਚਾਵਾਂਗੇ ਤਾਂ ਮੈਂ ਸਮਝਦਾ ਹਰ ਇੱਕ ਪਰਿਵਾਰ ਨੂੰ ਲਾਭ ਹੈ, ਚਾਹੇ ਉਹ ਦੁਕਾਨਦਾਰ ਹੈ, ਚਾਹੇ ਕੋਈ ਜ਼ਿਮੀਂਦਾਰ ਹੈ, ਚਾਹੇ ਕੋਈ ਲੇਬਰ ਨਾਲ ਜੁੜਿਆ ਹੋਇਆ ਹੈ, ਚਾਹੇ ਕਿਸੇ ਵੀ ਜਗ੍ਹਾ ਤੇ ਉਹ ਜੁੜਿਆ ਹੋਇਆ। ਆਪਾਂ ਇਹਨੂੰ ਕੱਲਾ ਕਿਸਾਨ ਨਾ ਸੋਚ ਕੇ ਹਟੀਏ, ਕਿਸਾਨ ਨਾ ਸਮਝੀਏ, ਕਿਉਂਕਿ ਪਾਣੀ ਹਰੇਕ ਦੇ ਲਈ ਆ, ਸਭ ਨੂੰ ਪਾਣੀ ਦੀ ਜ਼ਰੂਰਤ ਹੈ। ਪਾਣੀ ਦੇ ਲਈ ਆਪਾਂ ਦੇਖਿਆ ਕਿਸ ਤਰ੍ਹਾਂ ਜੰਗਲ ਸੁੱਕ ਰਹੇ ਨੇ, ਬੂੰਦਾਂ ਬੂੰਦ ਬੂੰਦ ਪਾਣੀ ਦੇ ਲਈ ਤਰਸ ਰਹੇ ਨੇ। ਜੇ ਆਪਾਂ ਧਰਤੀ ਹੇਠਲਾ ਪਾਣੀ ਬਚਾਵਾਂਗੇ ਤਾਂ ਮੈਂ ਸਮਝਦਾ ਵੀ ਆਪਾਂ ਆਪਣੇ ਪੰਜਾਬ ਨੂੰ ਖੁਸ਼ਹਾਲ ਪੰਜਾਬ ਬਣਾਵਾਂਗੇ।
ਕਿਸਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜਾ ਕਿਉਂਕਿ ਪਾਣੀ ਨਜਾਇਜ਼ ਹੈ ਤੇ ਬਹੁਤ ਗਲਤ ਤਰੀਕੇ ਹਾਲੇ ਵੀ ਮੋਟਰਾਂ ਦੀ ਵਰਤੋਂ ਕਰਦੇ?
ਦੇਖੋ, ਮੈਂ ਕਿਸਾਨਾਂ ਨੂੰ ਇਹੋ ਮੈਸੇਜ ਦੇਣਾ ਚਾਹੁੰਦਾ ਕਿ ਮਾਨ ਸਾਹਿਬ ਨੇ ਜਿਹੜਾ ਤੁਹਾਨੂੰ ਵਾਅਦਾ ਕੀਤਾ ਸੀ 11 ਤਰੀਕ ਤੋਂ ਸੂਇਆਂ ਤੇ ਪਾਣੀ ਦੇਣ ਦਾ, 15 ਤਰੀਕ ਤੋਂ ਬਿਜਲੀ ਦੇਣ ਦਾ, ਉਹ ਬੜੇ ਮਤਲਬ ਮੈਂ ਕਹਿੰਦਾ ਵੀ ਬਰੀਕੀ ਢੰਗ ਨਾਲ ਲੱਗੇ ਹੋਏ ਨੇ। ਤੁਸੀਂ ਕਦੇ ਵੀ ਇਹ ਨਾ ਸੋਚੋ, ਜਿਵੇਂ ਆਪਣੀ ਇੱਕ ਆਦਤ ਬਣ ਜਾਂਦੀ ਹੈ ਨਾ ਵੀ ਯਾਰ ਮੈਂ ਆਹ ਚੀਜ਼ ਸਟੋਰ ਕਰਕੇ ਰੱਖ ਲਾਂ, ਮੈਂ ਫਟਾਫਟ ਅੱਜ ਵੀ ਪਾਣੀ ਪਾ ਲਾਂ, ਇਹ ਚ ਕੱਲ੍ਹ ਨੂੰ ਵੀ ਪਾ ਲਾਂ, ਚਾਹੇ ਆਪਾਂ ਨੇ 10 ਦਿਨ ਨੂੰ ਉਹ ਚ ਫਸਲ ਲਾਉਣੀ ਹੈ, ਆਪਾਂ ਪਾਣੀ ਦੀ ਦੁਰਵਰਤੋਂ ਕਰਾਈ ਜਾਂਦੇ ਹਾਂ। ਆਪਾਂ ਇਸ ਚੀਜ਼ ਤੋਂ ਪਾਸਾ ਵਟੀਏ, ਇਹ ਚੀਜ਼ ਤੋਂ ਆਪਾਂ ਲਾਂਭੇ ਹੋਈਏ, ਆਪਾਂ ਪਾਣੀ ਦੀ ਬਚਤ ਕਰੀਏ। ਇਹ ਪਾਣੀ ਕਿਤੇ ਨਹੀਂ ਜਾਂਦਾ, ਤੁਹਾਡੇ ਨਾਲ ਜਿਹੜਾ ਵਾਅਦਾ ਕੀਤਾ ਇਹ ਇਸੇ ਤਰ੍ਹਾਂ ਹੀ ਰਹੂਗਾ। ਆਪਾਂ ਇਹ ਪਾਣੀ ਦੀ ਦੁਰਵਰਤੋਂ ਨਾ ਕਰੀਏ। ਜਿਹੜੇ ਜ਼ਿਮੀਂਦਾਰ ਨੂੰ ਕੋਈ ਮੋਟਰ ਦਾ ਬਟਨ ਦੱਬਣ ਦੀ ਲੋੜ ਹੈ ਉਹੀ ਦੱਬੇ, ਨਹੀਂ।